ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ YouTube channel Gill dairy farm ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਤੁਹਾਨੂੰ ਦੋ ਝੋਟੀਆਂ ਵਿਖਾਉਣੀਆਂ ਬਹੁਤ ਹੀ ਚੰਗੀ ਕੁਆਲਿਟੀ ਦੀਆਂ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆ ਵੀ ਜਿਹੜੇ ਵੀ ਚੈਨਲ ਤੇ ਆਪਣੇ ਨਾਲ ਨਵੇਂ ਜੁੜੇ ਆ, ਜਿਹੜੇ ਵੀਡੀਓ ਪਹਿਲੀ ਵਾਰ ਵੇਖਦੇ ਪਏ ਆ, ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਗੱਲਬਾਤ ਕਰਦੇ ਆ ਵੀਰ ਨਾਲ ਤੇ ਝੋਟੀਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਚਾਲ ਆ?
ਵਾਹ ਠੀਕ ਠਾਕ ਆ, ਵਾਹਿਗੁਰੂ ਦੀ ਕਿਰਪਾ। ਕਿੱਦਾਂ ਠੀਕ ਠਾਕ ਸਿਹਤਾਂ?
ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ ਕੰਮ ਕਾਰ ਕਿਵੇਂ ਚੱਲੀ ਜਾਂਦਾ?
ਕੰਮ ਕਾਰ ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ।
ਹਾਂਜੀ।
ਝੋਟੀਆਂ ਤੇ ਆਪਣੇ ਕੋਲ ਅੱਜ ਗਿੱਲ ਸਾਹਿਬ ਚਾਰ ਸੀ ਤੇ ਦੋ ਸੇਲ ਹੋ ਗਈਆਂ।
ਹਾਂਜੀ, ਠੀਕ ਜੀ।
ਇੱਕ ਤਾਂ ਦਸੂਹੇ ਦੇ ਬੰਦੇ ਲੈ ਗਏ, ਇੱਕ ਬਟਾਲੇ ਦੇ ਲੈ ਗਏ ਆ।
ਠੀਕ ਹੈ, ਚਲੋ ਮਾਲ ਵਿਕਣਾ ਚਾਹੀਦਾ ਵਾ, ਭਾਵੇਂ ਵੀਡੀਓ ਜਰੀਏ ਵਿਕ ਜੇ ਤੇ ਭਾਵੇਂ ਉਂਝ ਘਰੋਂ।
ਹਾਂਜੀ ਹਾਂਜੀ, ਚਲੋ ਅਸੀਂ ਤਾਂ ਫੇਰ ਵੀ ਚਲੋ ਵੀਡੀਓ ਪਾ ਦਈਏ, ਕੋਈ ਭੈਣ ਭਰਾ ਲੈ ਹੀ ਲੈਂਦਾ ਪਸ਼ੂ।
ਜੀ ਜੀ ਬਿਲਕੁਲ। ਤੇ ਝੋਟੀ ਬਹੁਤ ਹੀ ਚੰਗੀ ਆ, ਦੋਂਦੀ ਝੋਟੀ ਆ?
ਹਾਂਜੀ ਹਾਂਜੀ ਹਾਂਜੀ, ਦੋਂਦੀ ਆ ਵੀਰ ਜੀ, ਦੋ ਦੰਦ।
ਅੱਛਾ, ਪਹਿਲਾ ਸੂਆ।
ਹਾਂ, ਬਹੁਤ ਚੰਗੀ ਝੋਟੀ ਆ।
ਠੀਕ ਜੀ।
ਹਾਂਜੀ,
ਤੇ ਸਭ ਤੋਂ ਪਹਿਲਾਂ ਮਾੜਾ ਜਿਹਾ ਨਾ ਆਪਣਾ ਐਡਰੈਸ ਬੋਲ ਦਿਓ।
ਨਾਂ ਆਪਣਾ ਵੀਰ ਜੀ ਤਰਸੇਮ ਸਿੰਘ ਆ, ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਜੀ।
ਫੋਨ ਨੰਬਰ ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਸਤਾਈ।
ਠੀਕ ਜੀ।
ਹਾਂਜੀ,
ਤੇ ਇਹਦੇ ਦੱਸੋ ਮਾੜਾ ਜਿਹਾ ਇਹਦੇ ਬਾਰੇ, ਪਹਿਲਣੇ ਆ?
ਇਹ ਇਹ ਵੀਰ ਜੀ ਦੋ ਦੰਦ ਆ ਤੇ ਇਹ ਤਿੰਨਾਂ ਤੋਂ ਚੌਹਾਂ ਦਿਨਾਂ ਦੀ ਸੂਈ ਆ।
ਅੱਛਾ, ਦੋ ਦੰਦ, ਤਿੰਨਾਂ ਚੋਂ ਚੌਹਾਂ ਦਿਨਾਂ ਚ। ਠੀਕ ਜੀ।
ਹਾਂਜੀ, ਤੇ ਇਹ ਕੋ ਵੀਰ ਜੀ ਥਣ ਥੁਣ ਦਾ ਵਿਖਾਲ ਦੋ, ਇੱਕ ਰੰਗ ਕਾਲੀ ਹੈ, ਜੈਡ ਬਲੈਕ। ਥਣ ਥੁਣ ਬਹੁਤ ਵਧੀਆ ਵਾ ਤੇ ਚੋਣ ਚਾਣ ਵੀ ਬਹੁਤ ਪੋਲੀ ਰੂਮ ਵਾਂਗੂ।
ਠੀਕ ਜੀ। ਬਾਕੀ ਪੂਛ ਤੱਕ ਐ ਜੈਡ ਬਲੈਕ ਆ, ਇੱਕ ਵੀ ਵਾਲ ਨਹੀਂ ਚਿੱਟਾ।
ਹਾਂਜੀ,
ਬਾਕੀ ਥਣ ਵੇਖ ਲਓ, ਐ ਨੋਕ ਵਾਲੇ ਥਣ ਲੱਗੇ।
ਤੇ ਇਹਦੇ ਕੋ ਵੀਰ ਜੀ ਹਾਲੇ ਬੋਲਾ ਅੱਠ ਕੁ ਕਿਲੋ ਆ, ਅੱਠ ਕੁ ਕਿਲੋ ਬੋਲਾ ਹੀ ਆ ਹਾਲੇ।
ਅੱਛਾ, ਅੱਠ ਕਿਲੋ ਬੋਲਾ। ਠੀਕ ਜੀ, ਤਿਆਰ ਜਿਹੜਾ।
ਤਿੰਨਾਂ, ਹਾਂ ਤਿੰਨਾਂ ਚੌਹਾਂ ਵਾਲੇ ਦੁੱਧ ਦੋ ਕੁ ਕਿਲੋ ਦਸ ਕੁ ਕਿਲੋ ਨੇ ਦੇਈ ਜਾਣਾ ਵੀਰ ਜੀ ਰਮਾਨ ਨਾਲ।
ਅੱਛਾ, ਦਸ ਕਿਲੋ ਬਿਲਕੁਲ, ਜਿੱਦਾਂ ਕੱਦ ਕਾਠ ਹੈਗਾ ਵਾ, ਦਸ ਕਿਲੋ ਰਮਾਨ ਨਾਲ ਦੁੱਧ ਚਵਾ ਜੂਗੀ।
ਹਾਂ ਹਾਂਜੀ ਹਾਂਜੀ, ਸੂਆ ਵੀਰ ਜੀ ਚੌਹਾਂ ਕੁ ਦਿਨਾਂ ਦਾ, ਤਿੰਨਾਂ ਚੌਹਾਂ ਦਿਨਾਂ ਦਾ।
ਤੇ ਸੂਆ ਕਿੰਨੇ ਕੁ ਦਿਨਾਂ ਦਾ ਦੱਸਿਆ ਜੇ? ਠੀਕ ਜੀ। ਤੇ ਖੋਲ ਕੇ ਵਿਖਾ ਲਓ।
ਹਾਂਜੀ ਹਾਂਜੀ, ਖੋਲੋ।
ਬਾਕੀ ਮੂੰਹ ਤੋਂ ਦੋ ਦੰਦ ਆ ਤੇ ਪਿੱਠ ਪੁੱਠ ਦੀ ਐ ਕੈਮ ਆ ਝੋਟੀ ਪੂਰੀ, ਵੰਡ ਨਾ ਪਾਲੀ ਵਾਲੀ ਜਾਣਾ।
ਚੋਣ ਚਾਣ ਬੜੀ ਭਾਜੀ, ਕੋਈ ਭਾਵੇਂ ਬੰਦਾ ਚੋਣ ਭਾਵੇਂ ਜਨਾਨੀ।
ਲੈ ਆਓ ਆਪ। ਬਾਕੀ ਬੇਲ ਦੀ ਵੀ ਲੰਮੀ ਆ ਤੇ ਐ ਗਾਡਰ ਵਾਂਗੂ ਸਿੱਧੀ ਝੋਟੀ।
ਫੇਸ ਵੇਖ ਲਓ, ਛੋਟਾ ਜਿਹਾ ਵਾ ਜਰਸੀਆਂ ਗਾਈਆਂ ਵਰਗਾ, ਘਰ ਦਾ ਸ਼ਿੰਗਾਰ ਆ।
ਜੀ ਜੀ ਬਿਲਕੁਲ ਬਿਲਕੁਲ। ਤੇ ਦੁੱਧ ਤੇ ਤੁਸੀਂ ਦੱਸ ਹੀ ਦਿੱਤਾ ਵੀ ਦਸ ਕੁ ਕਿਲੋ ਦੁੱਧ ਚਵਾ ਜੂਗੀ।
ਹਾਂਜੀ, ਹੁਣ ਵੀਰ ਜੀ ਅੱਠ ਕਿਲੋ ਆ।
ਅੱਠ ਕਿਲੋ ਆਪਣੀ ਦੋ ਟਾਈਮ ਤੋਂ ਕੋਈ ਚੋ ਕੇ ਤਸੱਲੀ ਕਰ।
ਹਾਂਜੀ ਹਾਂ, ਤਸੱਲੀ ਕਰਕੇ ਆਪਣਾ ਕੋਈ ਵੀ ਭੈਣ ਭਰਾ ਆਵੇ
ਵੇਖ ਲਓ ਵੀ ਫੇਸ ਕਿਦਾਂ ਦਾ, ਛੋਟਾ ਜਿਹਾ ਬੂਥੀ ਹੈ।
ਜੀ ਜੀ ਬਿਲਕੁਲ
ਆਪਣੀ ਤਸੱਲੀ ਕਰਕੇ ਮੇਰਾ ਵੀਰ ਖੜ ਸਕਦਾ।
ਇੱਥੋਂ ਵਿਖਾ ਲਓ ਵੀ
ਬਿਲਕੁਲ। ਬਾਕੀ ਅਜੇ
ਥਣ ਥੁਣ ਬਹੁਤ ਚੰਗਾ ਲੱਗਾ, ਹਲੇ ਦਸਾਂ ਪੰਦਰਾਂ ਦਿਨਾਂ ਨੂੰ ਗਿੱਲ ਸਾਹਿਬ ਚਵਾਈ ਹੋਈ, ਥਣ ਹੋਰ ਕੱਢ ਦੇਣਾ ਇਹਨੇ।
ਠੀਕ ਹੈ ਜੀ।
ਹਾਂਜੀ ਹਾਂਜੀ
ਜਿਵੇਂ ਜਿਵੇਂ ਚਵਾਈ ਹੋਈ ਗਈ ਉਵੇਂ ਉਵੇਂ
ਠੀਕ ਹੈ, ਤੇ ਕੀ ਮੁੱਲ ਕਰਨਾ ਇਹਦਾ?
ਮੁੱਲ ਜਾਇਜ਼ ਹੀ ਕਰਦੇ ਜੀ, ਮੁੱਲ ਤੇ ਇੱਕ ਪੰਜੀ ਕਰਦੇ ਹਾਂਜੀ।
ਕਿੰਨਾ ਜੀ? ਜੀ। ਤੇ ਉਹਦੇ ਚੋਂ ਛੋਟ?
ਛੋਟ ਵੀਰ ਜੀ ਉਹਦੇ ਵਿੱਚੋਂ ਦੋ ਹਜ਼ਾਰ ਰੁਪਈਆ ਛੋਟ ਕਰ ਦਿੰਦੇ।
ਦੋ ਹਜ਼ਾਰ ਛੋਟ, ਇੱਕ ਤੇਈ ਦੀ।
ਹਾਂਜੀ ਹਾਂਜੀ, ਕੋਈ ਨਹੀਂ, ਹੁਣ ਇੱਕੋ ਵੀ ਕਰਾ ਲੈਣੇ ਫਿਰ।
ਤੇ ਅਮਨ ਕੋ ਵੀ ਕਰਾ ਲੈਣੀ ਆ ਆਪਾਂ ਛੋਟ। ਹਾਂਜੀ,
ਹਾਂ ਨਹੀਂ ਭਾਜੀ, ਆਪਾਂ ਕੋਈ ਸੌਦਾਬਾਜ਼ੀ ਨਹੀਂ ਕਰਨੀ, ਇੱਕ ਵੀਹ ਦੀ ਝੋਟੀ ਦੇ ਦਾਂਗੇ।
ਇੱਕ ਵੀਹ ਦੀ।
ਹਾਂਜੀ,
ਠੀਕ ਆ, ਜੈਸ ਨੋ ਅੱਠ ਕਿਲੋ ਦੁੱਧ ਦੇ, ਅੱਠ ਕਿਲੋ ਬੌਲਾ ਤਿਆਰ ਆ ਇਸ ਟਾਈਮ ਤੇ, ਕੱਚਾ ਦੁੱਧ ਜਿਹੜਾ।
ਜਾਇਜ਼ ਹੀ ਮੁੱਲ ਆਪਾਂ ਕਰਨਾ ਕੋਈ ਬਸ। ਮੈਂ ਨਾ ਵੀ ਵੇਖ ਲਓ ਇੱਕ ਵਾਰੀ ਵਿਰਲਾ ਦੇ ਥਣ ਲੱਗਾ ਵਾ, ਜੈਡ ਬਲੈਕ,
ਤੇ ਬਾਕੀ ਦੋਂਦੀ ਆ ਤੇ ਬਹੁਤ ਹੀ ਸੋਹਣੀ ਝੋਟੀ ਜੀ।
ਘਰ ਦਾ ਸ਼ਿੰਗਾਰ ਆ ਜੀ।
ਜੀ, ਤੇ ਮਗਰ ਬੱਚਾ ਵੀ
ਬਾਕੀ
ਜਿਹੜਾ ਕੋਈ ਲੈ ਜੂ ਭੈਣ
ਵੇਖ ਲਓ,
ਇਹ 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 ਗਿੱਲ ਸਾਹਿਬ ਪਹਿਲੇ ਫੋਨ ਤੇ ਜਾਣੀ ਹੈ ਝੋਟੀ,
ਭਰਾ ਯਾਦ ਕਰੂਗਾ।
ਬੱਚਾ ਵੀ ਵੇਖ ਲਓ।
ਬਹੁਤ ਚੰਗੀ ਆ।
ਬੱਚਾ ਵੀ ਵੇਖ ਲਓ, ਆਹ ਵੇਖ ਲਓ ਵੀ ਦੁੱਧ ਦਾ ਹਜੇ ਬੋਟੀ ਆ ਜੀ। ਆਹ ਵੇਖ ਲਓ।
ਠੀਕ ਠੀਕ ਠੀਕ
ਹਾਂਜੀ, ਆਹ ਵੇਖ ਲਓ, ਇੱਕ ਵਾਲ ਵੀ ਨਹੀਂ ਚਿੱਟਾ ਜੀ।
ਠੀਕ।
ਹਾਂਜੀ
ਇੱਕ ਲੱਖ ਵੀਹ ਹਜ਼ਾਰ ਦੀ।
ਹਾਂਜੀ,
ਠੀਕ। ਤੇ ਅੱਗੇ ਆ ਗਈ ਦੂਜੇ ਨੰਬਰ ਤੇ।
ਇਹ ਦੂਜਾ ਸੂਆ ਝੋਟੀ ਵੀਰ ਜੀ।
ਅੱਛਾ, ਇਹ ਦੂਜਾ ਸੂਆ।
ਹਾਂਜੀ,
ਠੀਕ ਆ, ਇਹ ਵੱਡੀ ਆ ਝੋਟੀ।
ਵੱਡੀ ਆ ਵੀਰ ਜੀ, ਵੱਡੀ।
ਇਹਦੇ ਫੁੱਲ ਵੱਡੀ ਆ ਭਾਜੀ।
ਹਾਂਜੀ, ਤੇ ਇਹਦਾ ਸੂਆ ਕਿੰਨੇ ਕੁ ਦਿਨਾਂ ਦਾ ਜੀ?
ਵਿਖਾ ਦੇ
ਇਹਦਾ ਸੂਆ ਵੀਰ ਜੀ ਦਸਾਂ ਦਿਨਾਂ ਦਾ ਹੈਗਾ ਵਾ।
ਆਰਡਰ ਕੁਆਲਿਟੀ ਚੈੱਕ ਕਰੋ ਤੁਸੀਂ। ਤੇ ਬਾਕੀ ਮੁੱਠੀ ਦੀ ਚਵਾਲ ਆ, ਥਣ ਲੱਗਾ, ਥਣਾਂ ਦਾ ਗੈਪ ਵੀ ਬਹੁਤ ਸੋਹਣਾ ਵਾ। ਬੱਚਾ ਬੱਚਾ ਕੀ ਜੇ ਮਗਰ?
ਸਿੰਘ ਸ਼ੰਗ ਬਹੁਤ ਚੰਗਾ ਲੱਗਾ। ਮੈਂ ਕੱਟਾ ਵੀਰ ਜੀ, ਕੱਟਾ ਵਾ।
ਇਹ ਕਿੰਨੇ ਦਿਨਾਂ ਦਾ ਸੂਆ?
ਇਹ ਦਸਾਂ ਦਿਨਾਂ ਦਾ ਵੀਰ ਜੀ।
ਠੀਕ ਹੈ, ਤੇ ਦੁੱਧ ਇਸ ਟਾਈਮ ਤੇ ਕਿੰਨਾ ਤਿਆਰ ਜੀ ਇਹਦੇ ਕੋਲ?
ਹਾਂਜੀ, ਦੁੱਧ ਵੀਰ ਜੀ ਇਹਦੇ ਕੋਲ ਬਾਰਾਂ ਕਿਲੋ ਤਿਆਰ ਆ, ਲੀਟਰਾਂ ਵਾਲਾ।
ਠੀਕ ਜੀ, ਬਾਰਾਂ ਕਿਲੋ ਤਿਆਰ ਆ।
ਹਾਂਜੀ ਹਾਂਜੀ,
ਬਾਰਾਂ ਕਿਲੋ
ਠੀਕ ਹੈ, ਬਹੁਤ ਹੀ ਚੰਗੀ ਕੁਆਲਿਟੀ ਦੀ ਝੋਟੀ ਹੈ ਵੀ, ਦੂਜਾ ਸੂਆ। ਇਹ ਦੰਦਾਂ ਤੋਂ ਜਵਾਨ ਜੇ?
ਇਹ ਵੀਰ ਜੀ ਜਵਾਨ ਹੀ ਆ।
ਠੀਕ ਹੈ
ਬਾਕੀ ਥਣ ਥੁਣ ਵੇਖੋ ਕਿਦਾਂ ਲੱਗਾ, ਬਹੁਤ ਕੁਆਲਿਟੀ ਵਾਲਾ ਵਾ। ਵੱਡੀ ਝੋਟੀ ਆ ਵੀਰ ਜੀ।
ਬਾਕੀ ਤੁਹਾਨੂੰ ਪਤਾ ਗਿੱਲ ਸਾਹਿਬ, ਅਸੀਂ ਕਦੀ ਦੁੱਧ ਘੱਟ ਹੀ ਦੱਸੀ ਆ।
ਜੀ। ਜੀ ਬਿਲਕੁਲ ਵੀਰ,
ਅਗਲੇ ਇੱਥੇ ਆ ਕੇ ਮਨ ਖੁਸ਼ ਹੋ ਜਾਂਦਾ ਅਗਲੇ ਬੰਦੇ ਦਾ।
ਦੋ ਟਾਈਮ ਆਪਣੀ ਚੋ ਕੇ ਗਿੱਲ ਸਾਹਿਬ ਤਸੱਲੀ ਕਰਕੇ ਕੋਈ ਭੈਣ ਭਰਾ ਕਰੇ।
ਦੁੱਧ ਵੱਧ ਹੀ ਹੋਊਗਾ, ਆਪਾਂ ਘੱਟ ਦੱਸਾਂਗੇ ਜੀ।
ਕੰਮ ਕਰਨ ਦਾ ਮਜ਼ਾ ਵੀ ਵੀਰ ਜੀ ਤਾਂ ਹੀ ਆਉਂਦਾ ਵਾ।
ਭੈਣ ਭਰਾ ਕੋਈ ਆਵੇ ਇੱਥੇ ਖੁਸ਼ ਹੋ ਕੇ ਜਾਵੇ।
ਠੀਕ ਹੈ,
ਤੂੰ ਵੀਡੀਓ ਤੇ ਡੰਗਰ ਹੋਰ ਜਾਪਦਾ, ਜਦੋਂ ਅੱਖੀਂ ਵੇਖੇ ਨਾ ਇੱਥੇ ਸਿਰ ਤੇ ਆਵੇ ਡੰਗਰ ਦੇ।
ਐ ਕੱਟ ਵਾਲਾ ਲੇਵਾ ਵਾ।
ਮੈਂ ਨਾ ਭਾਜੀ ਸੀਲ ਸਾਊ ਵੀ ਬਹੁਤ ਜ਼ਿਆਦਾ ਵਾ।
ਠੀਕ ਹੈ ਜੀ।
ਹਾਂਜੀ
ਮੇਨ ਗੱਲ ਇਹੋ ਹੁੰਦੀ ਹੈ ਕਿ ਭੈਣ ਨੇ ਵੀ ਕਿਸੇ ਵੇਲੇ ਚੋਣੀ ਹੁੰਦੀ ਆ।
ਹਾਂਜੀ,
ਮੈਂ ਨਾ ਤਸੱਲੀ ਨਾਲ ਚੋਣ ਚੋਣਾ ਵਧੀਆ, ਪੋਲੀ ਆ ਰੂਹ।
ਰੂਮ ਵਰਗੀ ਪੋਲੀ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਰਾਂ ਕਿਲੋ ਤਿਆਰ ਭਾਜੀ।
ਤੇ ਇਸ ਟਾਈਮ ਤੇ ਦੁੱਧ ਬਾਰਾਂ ਕੁ ਲੀਟਰ ਤਿਆਰ, ਬਾਰਾਂ ਕਿਲੋ ਤਿਆਰ।
ਹਾਂ, ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਕੋਈ ਭੈਣ ਭਰਾ ਖੜੇ ਆ।
ਕੋਈ ਦੋ ਟਾਈਮ ਚਾਰ ਟਾਈਮ ਆਪਣੀ ਚੋ ਕੇ ਤਸੱਲੀ ਕਰਕੇ ਖੜੇ, ਤੇ ਜਿੰਨੇ ਆਨਲਾਈਨ ਮੰਗਾਉਣੀ ਆ ਵੀਰ ਗੱਲ ਕਰ ਲਿਆ ਆਪਣੀ, ਸਾਈ ਬਿਆਨਾ ਕੱਢ ਕੇ ਵੀਡੀਓ ਕਾਲ ਤੇ ਚਵਾਈ ਕਰਾ ਸਕਦੇ ਆ।
ਕਰਾ ਸਕਦਾ ਵੀਰ ਜੀ, ਕਰਾ।
ਠੀਕ ਆ ਜੀ। ਤੇ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਭਾਜੀ ਦੋ ਕਿਲੋ ਕਿਲੋ ਦੋ ਕਿਲੋ ਵਾਜੂਗਾ ਹੋਰ।
ਠੀਕ ਹੈ, ਦੁੱਧ ਤੇਰਾਂ ਚੌਦਾਂ ਕਿਲੋ ਚਵਾ ਜੂਗੀ।
ਹਾਂਜੀ ਹਾਂਜੀ
ਇਸ ਟਾਈਮ ਤੇ ਬਾਰਾਂ
ਹਾਂਜੀ ਹਾਂਜੀ
ਰਮਾਨ ਨਾ ਭਾਜੀ
ਤਿਆਰ ਆ।
ਹਾਂਜੀ, ਬਾਕੀ ਦੁੱਧ ਵੀਰ ਜੀ ਸੇਵਾ ਦਾ।
ਠੀਕ ਆ ਜੀ, ਸੇਵਾ ਦਾ ਬਿਲਕੁਲ ਵੀਰ ਜੀ।
ਹਾਂਜੀ,
ਠੀਕ ਆ, ਤੇ ਇਹਦਾ ਮੁੱਲ ਕੀ ਕਰਨਾ ਜੀ?
ਇਹਦਾ ਮੁੱਲ ਵੀ ਵੀਰ ਜੀ ਆਪਾਂ ਜਾਇਜ਼ ਹੀ ਕਰ ਦੇਣਾ, ਇੱਕ ਪੰਤਾਲੀ ਕਰਦੇ ਵੀਰ ਜੀ।
ਇੱਕ ਪੰਤਾਲੀ।
ਹਾਂਜੀ,
ਤੇ ਉਹ ਚੋਂ ਮਾਨ ਤਾਨ ਭੈਣ ਭਰਾਵਾਂ
ਮਾਨ ਤਾਨ ਭਾਜੀ ਦੋ ਹਜ਼ਾਰ ਕਰ ਦਾਂਗੇ।
ਅੱਛਾ, ਦੋ ਹਜ਼ਾਰ ਛੋਟ।
ਹਾਂਜੀ,
ਇਹ ਇੱਕ ਤਰਤਾਲੀ ਦੀ, ਇਹ ਵੀ ਆਪਾਂ ਅਮਨ ਕੋ ਮਾਨ ਕਰਾ ਲੈਣਾ ਹੋਰ
ਮਾਨ ਤਾਨ ਭਾਜੀ ਇੱਕ ਹਜ਼ਾਰ ਰੁਪਈਆ ਕਰ ਦਾਂਗੇ, ਇਹ ਤੋਂ ਕੋਈ ਜ਼ਿਆਦਾ ਨਹੀਂ ਆਖਣਾ ਜੀ।
ਇੱਕ ਹਜ਼ਾਰ। ਅੱਛਾ, ਠੀਕ ਆ, ਚਲੋ ਇੱਕ ਲੱਖ ਬਤਾਲੀ ਹਜ਼ਾਰ ਦੀ ਵੀਰ ਕਹਿੰਦੇ ਦੇ ਦਾਂਗੇ।
ਚਾਲੀ ਹਜ਼ਾਰ ਦੀ ਭਾਜੀ, ਕੋਈ ਦੰਦਾ ਨਹੀਂ ਆ ਝੋਟੀ,
ਬਾਕੀ ਦੁੱਧ ਵੀਰ ਕਹਿੰਦਾ
ਭਾਜੀ ਤੇ ਵੱਡੀ ਆ ਭਾਜੀ।
ਵੱਡੀ ਆ ਝੋਟੀ, ਦੁੱਧ ਤੇਰਾਂ ਚੌਦਾਂ ਕਿਲੋ ਹੋਊਗਾ, ਆਪਾਂ ਕੋਈ ਘੱਟ
ਜੀ ਜੀ ਬਿਲਕੁਲ
ਆਪਾਂ ਘੱਟ ਹੀ ਕਿਲੋ ਖੰਡ ਭਾਜੀ ਦੱਸਾਂਗੇ, ਬਾਰਾਂ ਤੋਂ ਵਧੂਗਾ, ਘਟਦਾ ਨਹੀਂ ਆ।
ਦੱਸਾਂਗੇ, ਉਹ ਮਨ ਖੁਸ਼ ਹੋਊ ਬੰਦੇ ਦਾ ਕਿਸੇ ਦਾ।
ਜੀ। ਵੀਰ ਕਹਿੰਦਾ ਵਾ ਵੀ ਦੁੱਧ ਵੱਧ ਆ ਤੇ ਆਪਾਂ ਘੱਟ ਹੀ ਦੱਸਣਾ ਵਾ।
ਠੀਕ ਹੈ ਹਾਂਜੀ।
ਹਾਂਜੀ।
ਠੀਕ ਆ, ਬਾਕੀ ਐ ਵੱਡੀ ਆ ਝੋਟੀ, ਕੈਮਰੇ 'ਚ ਜੇ ਲੱਗਦਾ ਪਸ਼ੂ, ਸਾਹਮਣੇ ਆਓਗੇ ਤੇ ਹੋਰ ਸੋਹਣੀਆਂ ਤੇ ਹੋਰ ਵੀ ਵੱਡੀਆਂ ਲੱਗਣਗੀਆਂ।
ਐ ਭਾਜੀ ਵੇਲੋ ਕਾਗਜ਼ ਵਰਗੀ ਆ।
ਤੇ ਲਾ ਲਿਓ ਵੀਰਾਂ ਨੂੰ ਫੋਨ, ਬਹੁਤ ਹੀ ਚੰਗੀ ਕੁਆਲਿਟੀ ਦੀਆਂ। ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰਕੇ ਫੇਰ ਲੈ ਕੇ ਜਾਓ।